ਇਸ ਸਮੇਂ ਗਿੱਦੜਬਾਹੇ ਵਿਖੇ ਖੜੇ ਹਾਂ, ਜਿੱਥੇ ਕਿ ਪੱਤਰਕਾਰਾਂ ਵੱਲੋਂ ਇਕੱਠ ਰੱਖਿਆ ਗਿਆ, ਕਿਉਂਕਿ ਇੱਕ ਪੱਤਰਕਾਰ ਭਰਾ ਦੇ ਵੱਲੋਂ ਜਦੋਂ ਕਵਰੇਜ ਕਰਨ ਦੇ ਲਈ ਮੰਡੀ ਵਿੱਚ ਜਾਇਆ ਜਾਂਦਾ ਹੈ ਤਾਂ ਉਸ ਨਾਲ ਕੁੱਟਮਾਰ ਹੁੰਦੀ ਹੈ।
ਪੱਤਰਕਾਰਾਂ ਤੇ ਗੁੰਡਾਗਰਦੀ ਕਰਨ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਕੁੱਟੇ ਪਤਾ ਕੌਣ ਜਾ ਰਹੇ ਆ? ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ। ਜਦੋਂ ਤੁਹਾਡੇ ਨਾਲ ਹੀ ਧੱਕਾ ਹੋਣ ਲੱਗ ਗਿਆ ਤਾਂ ਆਮ ਲੋਕਾਂ ਦਾ ਕੀ ਬਣੂਗਾ? ਜਦੋਂ ਦੀ ਇਹ ਸਰਕਾਰ ਆਈ ਆ, ਖਾਸ ਕਰ ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਿਸੇ ਦਾ ਪੇਜ ਬੰਦ ਕਰ ਦਿਓ, ਕਿਸੇ ਦਾ ਚੈਨਲ, ਤੁਹਾਡੇ punjabi lok channel ਦੇ ਤੁਹਾਡੇ 2-3 YouTube channel ਤੇ Facebook channel ਬੰਦ ਕਰੇ ਇਹਨਾਂ ਨੇ। ਜਿੰਨਾ ਚਿਰ ਆਪਾਂ ਇਹ ਕਰਦੇ ਰਹਾਂਗੇ ਵੀ ਯਾਰ ਬਾਈ ਸਤਨਾਮ ਦਾ ਮੁੱਦਾ ਮੈਂ ਕੀ ਲੈਣਾ, ਉਹਦਾ ਮੁੱਦਾ ਮੈਂ ਕੀ ਲੈਣਾ, ਮੇਰੇ ਘਰੇ ਤਾਂ ਅੱਗ ਆਈ ਨਹੀਂ ਕਿਸੇ ਦਾ ਮੁੱਦਾ ਗਾ, ਓਨਾ ਚਿਰ ਫਿਰ ਤੁਹਾਡੇ ਐਂ ਕੁੱਟ ਪੈਂਦੀ ਰਹਿਣੀ ਆ।
ਪਰ ਕਈ ਵਾਰ ਤੁਹਾਡੇ ਵਰਗੇ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਵਿਹਲੇ ਤੁਰੇ ਫਿਰਦੇ ਆ, ਜਿੱਥੇ ਦੇਖੋ ਉੱਥੇ ਹੀ ਪਹੁੰਚ ਜਾਂਦੇ।
ਤਾਂ ਭਗਵੰਤ ਮਾਨ ਸਾਹਿਬ ਵੀ ਪਹਿਲਾਂ ਵਿਹਲੇ ਸੀ ਜਦੋਂ ਲੋਕਾਂ ਦੀਆਂ ਲੜਾਈਆਂ ਧਰਨੇ 'ਚ ਫਿਰਦੇ ਸੀ। ਹਾਂ, ਕਿਸੇ ਨੂੰ ਫੇਸਬੁੱਕ ਹੀ ਕਹਤਾ, ਕਿਸੇ ਨੂੰ ਵਿਹਲੇ ਕਹਤਾ, ਇਹ ਤਾਂ ਚੱਲਣਗੇ ਟੈਗ। ਸ਼ਾਇਦ ਅਕਾਲੀ ਕਾਂਗਰਸ ਨੇ ਠੀਕ ਆ ਮੀਡੀਆ ਰੋਕਿਆ ਸੀ, ਪਰ ਇੰਨਾ ਨਹੀਂ ਰੋਕਿਆ ਸੀ। ਇਹ ਤਾਂ ਉਹ ਸਰਕਾਰ ਆ ਵੀ ਜਿੱਥੇ ਅਖਬਾਰ ਵੀ ਜੇ ਅੱਜ ਕਹਿ ਨਹੀਂ ਡਿੱਗਣੇ ਤਾਂ ਨਹੀਂ ਡਿੱਗਣੇ। ਬਾਕੀ ਸਿਸੋਦੀਆਂ ਦੀਆਂ ਗੱਲਾਂ ਪੱਕੀਆਂ ਹੋ ਰਹੀਆਂ ਵੀ ਡਾਂਗ ਡੰਡਾ ਪੈਸਾ ਚਲਾਓ ਤੇ ਸਾਰਾ ਕੁਝ ਕੁੱਟ ਕੋ ਮਾਰੋ, ਕੁਝ ਵੀ ਕਰੋ, ਵੋਟਾਂ ਲਓ, ਜਿੱਤੋ। ਕਹਿ ਰਹੇ ਆ ਤਾਂ 27 ਸਰੇਆਮ ਸਟੇਜਾਂ ਤੋਂ ਕਹਿ ਰਹੇ ਆ। ਇਸ ਲਈ ਬਾਈ ਆਪਦਾ ਲੋਕਤੰਤਰ ਬਚਾਉਣ ਲਈ ਸਾਰਿਆਂ ਨਾਲੋਂ ਪਹਿਲਾਂ ਮੀਡੀਆ ਬਚਾ ਲਓ। ਮੀਡੀਆ ਬਚ ਗਿਆ, ਲੋਕਤੰਤਰ ਬਚ ਗਿਆ। ਜੇ ਇਹ ਨਹੀਂ ਬਚਦਾ ਫਿਰ ਲੋਕਤੰਤਰ ਵੀ ਗਿਆ, ਵੋਟ ਵਾਲੀ ਸ਼ਕਤੀ ਵੀ ਖਤਮ ਆ, ਤੁਹਾਡੇ ਪੱਲੇ ਕੱਖ ਨਹੀਂ, ਤੁਹਾਨੂੰ ਘੜੀਸ ਘੜੀਸ ਕੇ ਅਗਲੇ ਕੁੱਟਣਗੇ।
ਇਸ ਸਮੇਂ ਗਿੱਦੜਬਾਹੇ ਵਿਖੇ ਖੜੇ ਹਾਂ, ਜਿੱਥੇ ਕਿ ਪੱਤਰਕਾਰਾਂ ਵੱਲੋਂ ਇਕੱਠ ਰੱਖਿਆ ਗਿਆ, ਕਿਉਂਕਿ ਇੱਕ ਪੱਤਰਕਾਰ ਭਰਾ ਦੇ ਵੱਲੋਂ ਜਦੋਂ ਕਵਰੇਜ ਕਰਨ ਦੇ ਲਈ ਮੰਡੀ ਵਿੱਚ ਜਾਇਆ ਜਾਂਦਾ ਹੈ ਤਾਂ ਉਸ ਨਾਲ ਕੁੱਟਮਾਰ ਹੁੰਦੀ ਹੈ। ਪਰ ਜਦੋਂ ਪਰਚਾ ਦਰਜ ਹੁੰਦਾ ਤਾਂ ਬਣਦੀਆਂ ਧਾਰਾਵਾਂ ਨਹੀਂ ਲੱਗਦੀਆਂ। ਪਹਿਲਾਂ ਤਾਂ ਪਰਚਾ ਹੀ ਪੁਲਿਸ ਦੇ ਵੱਲੋਂ ਸਮੇਂ ਦੇ ਵਿੱਚ ਰਹਿ ਕੇ ਦਰਜ ਨਹੀਂ ਕੀਤਾ ਜਾਂਦਾ, ਜਦੋਂ ਜ਼ੋਰ ਪੈਂਦਾ, ਪ੍ਰੈਸ਼ਰ ਪੈਂਦਾ ਤਾਂ ਫਿਰ ਪਰਚਾ ਦਰਜ ਹੁੰਦਾ। ਉਸ ਤੋਂ ਬਾਅਦ ਅੱਜ ਇਕੱਠ ਰੱਖਿਆ ਗਿਆ ਸੀ ਕਿ ਬਣਦੀਆਂ ਧਾਰਾਵਾਂ ਲਾਈਆਂ ਜਾਣ, ਪੁਤਲੇ ਫੂਕੇ ਗਏ ਆ। ਸੋ ਬਹੁਤ ਸਾਰੇ ਲੋਕ ਹਮਾਇਤ ਦੇ ਵਿੱਚ ਵੀ ਪਹੁੰਚੇ। ਸਾਡੇ ਨਾਲ ਜਗਦੀਪ ਰੰਧਾਵਾ। ਕਿਵੇਂ ਆਏ ਹੋ ਬਾਈ ਅੱਜ?
ਬਾਈ ਜੀ, ਚੌਥਾ ਥੰਮ ਆ ਮੀਡੀਆ। ਜੇ ਸਮਾਜ 'ਚ ਮੀਡੀਆ ਸਾਈਡ ਤੇ ਕੱਢ ਦੋ, ਪੱਲੇ ਕੱਖ ਨਹੀਂ ਰਹਿੰਦਾ। ਮੀਡੀਆ ਨਹੀਂ ਆਪਣੀ ਆਵਾਜ਼ ਚੱਕਣੀ ਹੋਣੀ ਆ। ਅੱਜ ਕੁੱਟੇ ਪਤਾ ਕੌਣ ਜਾ ਰਹੇ ਆ? ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ,
ਪਹਿਲਾਂ ਤਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪੱਤਰਕਾਰਾਂ ਦੀ ਸਪੋਰਟ ਤੇ ਆਏ ਆ।
ਜਿਹੜਾ ਲੋਕਾਂ ਨਾਲ ਧੱਕਾ ਹੁੰਦਾ, ਜਿਹਦੀ ਤੁਸੀਂ ਆਵਾਜ਼ ਚੱਕਦੇ ਹੋ, ਜਦੋਂ ਤੁਹਾਡੇ ਨਾਲ ਹੀ ਧੱਕਾ ਹੋਣ ਲੱਗ ਗਿਆ ਤਾਂ ਆਮ ਲੋਕਾਂ ਦਾ ਕੀ ਬਣੂਗਾ?
ਤੇ ਦੂਸਰੀ ਗੱਲ ਬਈ, ਪ੍ਰਸ਼ਾਦਾ ਪਾਣੀ ਤਿਆਰ ਆ, ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ,
ਅਸੀਂ ਤਾਂ ਵੀਰੇ ਪਹੁੰਚਣਾ ਹੀ ਸੀਗਾ, ਕਿਉਂਕਿ ਜੇ ਅੱਜ ਸਮਾਜ ਜਿਉਂਦਾ ਤੁਹਾਡੇ ਸਿਰ ਤੇ ਹੀ ਜਿਉਂਦਾ।
ਪ੍ਰਸ਼ਾਸਨ ਨੇ ਵੀ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਸਾਰਿਆਂ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ।
ਤੁਸੀਂ ਸੱਚੇ ਪੱਤਰਕਾਰ ਹੋ, ਲੜ ਰਹੇ ਹੋ ਲੋਕਾਂ ਲਈ, ਤਾਂ ਸਾਨੂੰ ਵੀ ਤੁਹਾਡੇ ਨਾਲ ਖੜਨ ਦਾ ਹੱਕ ਆ ਵੀਰੇ, ਤਾਂ ਆਏ ਅਸੀਂ ਤਾਂ।
ਤੇ ਬਾਕੀ ਜਿਨ੍ਹਾਂ ਦੇ ਵਹੀਕਲ ਮੰਡੀ ਦੇ ਵਿੱਚ ਖੜੇ ਆ, ਉਹ ਆਪਣੇ ਆਪਣੇ ਵਹੀਕਲ ਉੱਥੋਂ ਚੁੱਕ ਲਿਓ ਤੇ ਜਲਦੀ ਜਲਦੀ ਉਧਰ ਆ ਜਾਓ ਮੰਡੀ ਵੱਲ।
ਅਸੀਂ ਹੋਰ ਵੀ ਜਦੋਂ ਤੁਸੀਂ ਅੱਜ ਦਾ ਛੋਟੀ ਕਾਲ ਦਿੱਤੀ ਆ, ਜਿੱਦੇ ਤੁਸੀਂ ਵੱਡੀ ਆਵਾਜ਼ ਮਾਰੋਗੇ ਤੇ ਪਹੁੰਚਾਂਗੇ, ਅਸੀਂ ਪਿੱਛੇ ਨਹੀਂ ਹਟਦੇ।
ਸਾਰਿਆਂ ਨੂੰ ਬੇਨਤੀ ਹੈ।
ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਦੀ ਇਹ ਸਰਕਾਰ ਆਈ ਆ, ਖਾਸ ਕਰ ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਦਾ ਪੇਜ ਬੰਦ ਕਰ ਦਿਓ, ਕਿਸੇ ਦਾ ਚੈਨਲ, ਤੁਹਾਡੇ Punjabi lok channel ਦੇ ਤੁਹਾਡੇ 2-3 YouTube channel ਤੇ Facebook channel ਬੰਦ ਕਰੇ ਇਹਨਾਂ ਨੇ। ਇਹਨਾਂ ਦਾ ਕੰਮ ਹੀ ਇਹ ਸਰਕਾਰੀ ਸੋਸ਼ਲ ਮੀਡੀਆ ਵਾਲੀ ਆ। ਜਿਹੜਾ ਵੀ ਚੈਨਲ ਇਹਨਾਂ ਦੇ ਖਿਲਾਫ ਬੋਲੂ ਜਾਂ ਲੋਕ ਇਹਨਾਂ ਦੀ ਸੱਚਾਈ ਸਾਹਮਣੇ ਲਿਆਉਣਗੇ, ਉਹਨਾਂ ਦੇ ਚੈਨਲ ਪੇਜ ਇਹਨਾਂ ਨੇ ਬੰਦ ਕਰਨੇ ਹੀ ਆ। ਪਿਛਲੀਆਂ ਸਰਕਾਰਾਂ 'ਚ ਨਹੀਂ ਇਹ ਹੋਇਆ ਜਿਹੜੀ ਆ ਜੱਗੋ ਤੇਰਵੀਂ ਹੋ ਰਹੀ ਆ। ਇਹ ਧੱਕਾ ਹੋ ਰਿਹਾ ਵੀਰੇ, ਤੇ ਅਸੀਂ ਤੁਹਾਡੇ ਨਾਲ ਖੜੇ ਆ, ਜਦੋਂ ਵੀ ਆਵਾਜ਼ ਮਾਰੋਗੇ ਆਵਾਂਗੇ।
ਤੁਸੀਂ ਘਰ ਬਹਿ ਕੇ ਨਹੀਂ ਸੋਚਿਆ ਵੀ ਚੱਲ ਮੇਰਾ ਤਾਂ ਯਾਰ ਮਸਲਾ ਨਹੀਂ, ਮੈਂ ਤਾਂ ਉੱਥੇ ਕੀ ਕਰਨ ਜਾਣਾ, ਕੀ ਪਤਾ ਕੀ ਮਸਲਾ ਹੋਊਗਾ? ਲੋਕ ਘਰੇ ਬੈਠੇ ਹੀ ਦਿਮਾਗ ਦੇ ਵਿੱਚ ਬਹੁਤ ਘੜਤਾਂ ਘੜ ਲੈਂਦੇ ਆ ਵੀ ਪਤਾ ਨਹੀਂ ਕੀ ਗੱਲ ਹੋਣੀ, ਕੀ ਨਹੀਂ ਹੋਣੀ, ਆਪਾਂ ਕੀ ਲੈਣਾ ਜਾ ਕੇ।
ਵੀਰੇ ਉਹ ਉੱਥੇ ਦਾ ਮਾਰ ਖਾ ਰਹੇ ਨੇ ਆ। ਜਿੰਨਾ ਚਿਰ ਆਪਾਂ ਇਹ ਕਰਦੇ ਰਹਾਂਗੇ ਵੀ ਯਾਰ ਬਾਈ ਸਤਨਾਮ ਦਾ ਮੁੱਦਾ ਮੈਂ ਕੀ ਲੈਣਾ, ਉਹਦਾ ਮੁੱਦਾ ਮੈਂ ਕੀ ਲੈਣਾ, ਮੇਰੇ ਘਰੇ ਤਾਂ ਅੱਗ ਆਈ ਨਹੀਂ ਕਿਸੇ ਦਾ ਮੁੱਦਾ ਗਾ, ਉਨਾ ਚਿਰ ਫਿਰ ਤੁਹਾਡੇ ਐਂ ਕੁੱਟ ਪੈਂਦੀ ਰਹਿਣੀ ਆ। ਤੁਸੀਂ ਜਿੱਥੇ ਵੀ ਤੁਹਾਡੇ ਬੰਦਿਆਂ ਨਾਲ ਧੱਕਾ ਹੁੰਦਾ ਖੜ ਜਾ ਕਰੋ। ਪੰਜਾਬ ਅੱਜ ਉਹ ਨਹੀਂ ਰਿਹਾ ਪਹਿਲਾਂ ਵਾਲਾ। ਕਾਰਨ ਇਹ ਹੈ ਵੀ ਪੰਜਾਬ ਪਹਿਲਾਂ ਵਾਲਾ ਹੋਰ ਤਰ੍ਹਾਂ ਚੱਲ ਰਿਹਾ ਸੀ, ਅੱਜ ਹੋਰ ਤਰ੍ਹਾਂ ਚੱਲ ਰਿਹਾ। ਅੱਜ ਦਾ ਤੁਹਾਡੇ ਕੋਲ ਤੁਸੀਂ ਜਾਗਰੂਕ ਹੀ ਇੰਨੇ ਹੋ ਚੁੱਕੇ ਆ, ਇਕੱਲੇ ਇਕੱਲੇ ਕੋਲੇ ਤੁਹਾਡੇ ਕੋਲ ਸਮਾਨ ਜਾ ਰਿਹਾ, ਘਰੇ ਬੈਠੀ ਪਤਾ ਲੱਗ ਜਾਂਦਾ ਕਿਹਦੇ ਨਾਲ ਧੱਕਾ ਹੋ ਰਿਹਾ, ਕਿਹਦੇ ਨਾਲ ਨਹੀਂ ਹੋ ਰਿਹਾ। ਤੇ ਜਦੋਂ ਤੁਹਾਨੂੰ ਕੋਈ ਕਾਲ ਦਿੰਦਾ ਪਹੁੰਚਣਾ ਚਾਹੀਦਾ। ਪਿੱਛੇ ਜਦੋਂ ਇਹ ਮੀਡੀਆ ਨਹੀਂ ਸੀ, ਸੋਸ਼ਲ ਮੀਡੀਆ ਜਾਂ ਹੋਰ ਮੰਨ ਲਓ ਵੀ ਐਡੇ ਖਬਰਾਂ ਦੇ ਇੰਤਜ਼ਾਮ ਨਹੀਂ ਸੀ, ਉਦੋਂ ਪਤਾ ਵੀ ਨਹੀਂ ਲੱਗਦਾ ਸੀ, ਉਦੋਂ ਸ਼ਾਇਦ ਇੰਨਾ ਧੱਕਾ ਹੁੰਦਾ ਵੀ ਨਾ ਹੋਵੇ ਜਿੰਨਾ ਅੱਜ ਹੋ ਰਿਹਾ। ਤਾਂ ਹੀ ਮੈਂ ਕਹਿ ਰਿਹਾ ਨਾ ਵੀ ਪੰਜਾਬ ਬਦਲ ਗਿਆ ਪਹਿਲਾਂ ਨਾਲੋਂ। ਅੱਜ ਜਿੰਨਾ ਆਹ ਸਰਕਾਰ 'ਚ ਖਾਸ ਕਰਕੇ, ਸ਼ਾਇਦ ਅਕਾਲੀ ਕਾਂਗਰਸ ਨੇ ਠੀਕ ਆ ਮੀਡੀਆ ਰੋਕਿਆ ਸੀ, ਪਰ ਇੰਨਾ ਨਹੀਂ ਰੋਕਿਆ ਸੀ। ਇਹ ਤਾਂ ਉਹ ਸਰਕਾਰ ਆ ਵੀ ਜਿੱਥੇ ਅਖਬਾਰ ਵੀ ਜੇ ਅੱਜ ਕਹਿ ਤਾਂ ਨਹੀਂ ਡਿੱਗਣੇ ਤਾਂ ਨਹੀਂ ਡਿੱਗਣੇ, ਕਿਉਂਕਿ ਇਹਨਾਂ ਨੇ ਦਿੱਲੀ 'ਚ ਵੀ ਇਹੀ ਕੁਛ ਚਲਾਇਆ ਸੀ, ਇੱਥੇ ਵੀ ਇਹੀ ਕੁਛ ਚਲਾ ਰਹੇ ਆ। ਬਾਕੀ ਸਿਸੋਦੀਆਂ ਦੀਆਂ ਗੱਲਾਂ ਪੱਕੀਆਂ ਹੋ ਰਹੀਆਂ ਵੀ ਡਾਂਗ ਡੰਡਾ ਪੈਸਾ ਚਲਾਓ ਤੇ ਸਾਰਾ ਕੁਛ ਕੁੱਟ ਕੋ ਮਾਰੋ, ਕੁਛ ਵੀ ਕਰੋ, ਵੋਟਾਂ ਲਓ ਜਿੱਤੋ। ਕਹਿ ਰਹੇ ਆ ਤਾਂ 27 ਸਰੇਆਮ ਸਟੇਜਾਂ ਤੋਂ ਕਹਿ ਰਹੇ ਆ। ਜੇ ਹਜੇ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਨਹੀਂ ਆਪਾਂ ਜਾਗਰੂਕ ਹੋ ਰਹੇ ਤੇ ਫਿਰ ਹੋਵਾਂਗੇ ਕਦੋਂ? ਤੁਹਾਡੇ ਲੀਡਰ ਆਪ ਨਾਲ ਸਿਸੋਦੀਆ ਪੱਤਰਕਾਰ ਆ, ਉਹਨੇ ਤਾਂ ਆਪ ਭਰੀ ਮਹਿਫਲ 'ਚ ਕਹਦੇ ਭਗਵੰਤ ਮਾਨ ਵਰਗੇ ਮੂਹਰੇ ਹੱਸ ਰਹੇ ਸੀ ਬੈਠੇ ਜਦੋਂ ਇਹ ਕਹਿ ਰਹੇ ਸੀ ਗੱਲਾਂ। ਇਸ ਲਈ ਬਾਈ ਸਾਰੇ ਪੰਜਾਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੇ ਬਚਣਾ ਅੱਜ ਆਪਣਾ ਪੂਰੇ ਦੇਸ਼ 'ਚ ਲੋਕਤੰਤਰ ਖਤਮ ਹੋ ਰਿਹਾ ਹੈਗਾ। ਮਸ਼ੀਨਾਂ ਦਾ ਰਾਹੁਲ ਗਾਂਧੀ ਰੌਲਾ ਪਾ ਰਿਹਾ ਵੱਡੇ ਪੱਧਰ ਤੇ ਵੀ ਬਰਾਜ਼ੀਲ ਦੀ ਮਾਡਲ 22 ਵੋਟਾਂ ਪਾ ਗਈ ਹਰਿਆਣੇ 'ਚ। ਜੇ ਤੁਹਾਡੇ ਮੀਡੀਆ ਪੱਲੇ ਨਾ ਰਿਹਾ, ਤੁਹਾਡੀ ਵੋਟ ਦੀ ਜਿਹੜੀ ਸਖਤੀ ਆ ਉਹ ਖਤਮ ਹੋ ਗਈ, ਵੋਟ ਨਾ ਪੱਲੇ ਰਹੀ। ਆਉਣ ਵਾਲੇ ਟਾਈਮ 'ਚ ਤਾਂ ਫਿਰ ਐਮਪੀ ਐਮਐਲਏ ਆਪਦੇ ਹਿਸਾਬ ਨਾਲ ਬਣਾ ਲਿਆ ਕਰਨਗੇ। ਪੂਰਾ ਡਿਕਟੇਟਰ ਰਾਜ ਚੱਲ ਰਿਹਾ ਹੈਗਾ। ਆ ਬਿਹਾਰ 'ਚ ਕੀ ਹੋਇਆ ਹੈਗਾ, ਜਿੱਥੇ ਵੀ ਕੋਈ ਦੂਜੀ ਪਾਰਟੀ ਮਜ਼ਬੂਤ ਆ ਬੀਜੇਪੀ ਮਿੰਟ ਲਾਉਂਦੀ ਆ। ਇਸ ਲਈ ਬਾਈ ਆਪਦਾ ਲੋਕਤੰਤਰ ਬਚਾਉਣ ਲਈ ਸਾਰਿਆਂ ਨਾਲੋਂ ਪਹਿਲਾਂ ਮੀਡੀਆ ਬਚਾ ਲਓ। ਮੀਡੀਆ ਬਚ ਗਿਆ, ਲੋਕਤੰਤਰ ਬਚ ਗਿਆ। ਜੇ ਇਹ ਨਹੀਂ ਬਚਦਾ ਫਿਰ ਲੋਕਤੰਤਰ ਵੀ ਗਿਆ, ਵੋਟ ਵਾਲੀ ਸ਼ਕਤੀ ਵੀ ਖਤਮ ਆ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਨੂੰ ਘੜੀਸ ਘੜੀਸ ਕੇ ਅਗਲੇ ਕੁੱਟਣਗੇ। ਤੁਸੀਂ ਹੁਣ ਕਿੰਨੇ ਦੇਸ਼ਾਂ 'ਚ ਰਾਜੇ ਆਪ ਹੀ ਰਾਜ ਤੇ ਆ ਜਾਂਦੇ ਆ, ਕੋਈ ਵੋਟ ਹੀ ਨਹੀਂ ਪੈਂਦੀ, ਤੇ ਫਿਰ ਇੱਥੇ ਵੀ ਇਹੀ ਕੁਛ ਹੋਊਗਾ। ਸਾਰੇ ਲੋਕਾਂ ਨੂੰ ਬੇਨਤੀ ਕਰਦੇ, ਇਕੱਲੇ ਪੱਤਰਕਾਰਾਂ ਦਾ ਨਹੀਂ ਮਸਲਾ। ਅੱਜ ਰਣਜੀਤ ਦੇ ਕੁੱਟ ਪੈ ਗਈ, ਮੰਨ ਲਓ ਕੁਛ ਵੀ ਹੋ ਗਿਆ ਰਣਜੀਤ ਨਾਲ, ਰਣਜੀਤ ਚਲੋ ਜੇ ਇਹ ਕੰਮ ਵੀ ਛੱਡ ਕੇ ਘਰੇ ਬਹਿ ਜੂ, ਰਣਜੀਤ ਨੂੰ ਤਾਂ ਕੋਈ ਚੱਕਰ ਨਹੀਂ, ਪਰ ਇਹ ਹਮਲਾ ਪੂਰੇ ਪੰਜਾਬ ਤੇ ਹੋ ਰਿਹਾ। ਤੁਸੀਂ ਬਾਈ ਤੁਸੀਂ ਜੇ ਹੁਣ ਯੂਨੀਵਰਸਿਟੀ ਵਾਲਾ ਮਸਲਾ ਚੱਕਿਆ, ਉਹ ਤੁਹਾਡੇ ਇੱਥੋਂ ਚੈਨਲਾਂ ਤੋਂ ਬਾਤ ਚੱਕੀ ਗਈ ਹੈ ਨਾ, ਤੁਹਾਡੇ ਰਾਹੀਂ ਅਸੀਂ ਆਪਦਾ ਦੁੱਖ ਸੁੱਖ ਰੋ ਸਕਦੇ ਹਾਂ। ਤੁਸੀਂ ਨਾ ਹੋ ਤਾਂ ਕੀ ਹੈ?
ਇਸ ਲਈ ਬੇਨਤੀ ਕਰਦਾ ਪੱਤਰਕਾਰਾਂ ਨੂੰ ਛੱਡੋ, ਇਹ ਤੁਸੀਂ ਘੱਟ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਪਹਿਲੀ ਗੱਲ ਤਾਂ ਇਹਨਾਂ ਦੀ ਗਿਣਤੀ ਬਹੁਤ ਵੱਡੀ ਹੈ ਇਸ ਟਾਈਮ, ਪਰ ਤੁਸੀਂ ਜਿਵੇਂ ਮਰਜ਼ੀ ਲਾ ਲਓ, ਪਰ ਪੰਜਾਬ ਦੇ ਇਕੱਲੇ ਇਕੱਲੇ ਘਰ ਨੂੰ ਬੇਨਤੀ ਹੈ, ਆਪਦੇ ਮੁੱਦਿਆਂ ਤੇ ਖੜਨਾ, ਹੱਕ ਲੈਣੇ ਆ ਤਾਂ ਇਹਨਾਂ ਦੇ ਨਾਲ ਖੜ ਜਾਓ, ਪੱਤਰਕਾਰਾਂ ਨਾਲ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਜ਼ਰੂਰੀ ਵੀ ਨਹੀਂ ਇਹ ਲੋਕ ਕਹਿਣਗੇ ਵੀ ਸਾਰੇ ਪੱਤਰਕਾਰ ਸਹੀ ਨਹੀਂ, ਚਲੋ ਤੁਹਾਡੇ ਪਿੱਛੇ ਲੱਗ ਜਾਂਦੇ ਆ। ਕੋਈ ਹੁੰਦੀ ਆ ਮਾੜੀ ਮੋਟੀ ਕਾਣਮੀਨ, ਸਾਰੇ ਇਨਸਾਨਾਂ 'ਚ ਹੀ ਹੁੰਦੀ ਆ। ਅਰੇ ਯਾਰ ਇਹ ਕੀ ਅਸੂਲ ਹੈ ਵੀ ਕਿਸੇ ਦੀ ਪੱਗ ਲਾਹ ਦਿਓ, ਕਿਸੇ ਨੂੰ ਕੁੱਟ ਦਿਓ ਯਾਰ, ਐਂ ਤਾਂ ਗੱਲਾਂ ਚੱਲਣੀਆਂ ਨਹੀਂ ਆ। ਇੱਕ ਹੋਰ ਆ, ਰਣਜੀਤ ਤਾਂ ਬਾਹਲੀ ਸੋਹਣੀ ਲੜਾਈ ਲੜ ਰਿਹਾ ਸੀ। ਆਪਾਂ ਉੱਥੇ ਕਿਸਾਨ ਕਿੰਨੇ ਸ਼ਹੀਦ ਕਰਾ ਕੇ ਆਏ ਆ, MSP ਬਾਰੇ ਲੜ ਰਿਹਾ ਸੀ, ਬਾਹਰੋਂ ਬਾਰਡਰਾਂ 'ਚੋਂ ਰਾਜਸਥਾਨ ਹਰਿਆਣੇ ਤੋਂ ਝੋਨਾ ਨਾ ਆਵੇ, ਇੱਥੇ MSP 'ਚ ਵਿਕ ਰਿਹਾ ਗਾ। ਸੈਂਟਰ ਸਰਕਾਰ ਰੋਜ਼ ਰੋਜ਼ ਚੀਕ ਮਾਰਦੀ ਹੈ ਵੀ ਅਸੀਂ ਸਰਕਾਰੀ ਖਰੀਦ ਤੋੜਨ ਜਾ ਰਹੇ ਹਾਂ, ਸਾਥੋਂ ਨਹੀਂ ਇੰਨਾ ਝੋਨਾ ਚੱਕਿਆ ਜਾ ਰਿਹਾ। ਤੇ ਫਿਰ ਸਾਡਾ ਐਤਕੀ ਜੇ ਝੋਨਾ 15,000 ਕਿੱਲੇ ਦਾ ਘਟਿਆ ਸੀ, ਸਾਨੂੰ ਸੁੱਖ ਦਾ ਸਾਹ ਆਉਣਾ ਸੀ ਵੀ ਅਗਲੀ ਵਾਰ ਝੋਨਾ ਵਧੀਆ ਵੇਚ ਲਾਂਗੇ, ਵੀ ਘੱਟ ਝੋਨਾ ਨਿਕਲਿਆ ਹੈਗਾ, ਘਟ ਗਈ ਸੀ ਐਵਰੇਜ। ਪਰ ਐਵਰੇਜ ਵਧਾਉਣ ਲਈ ਫਿਰ ਬਾਹਰਲੇ ਸੂਬਿਆਂ ਤੋਂ ਫਿਰ ਝੋਨਾ ਆ ਰਿਹਾ। ਸਰਕਾਰ ਤਾਂ ਸੈਂਟਰ ਪਹਿਲਾਂ ਹੀ ਸਾਡੀ MSP ਤੋੜਨ ਨੂੰ ਤਿਆਰ ਆ। ਸਾਡਾ ਇਹਦਾ ਕਿਸਾਨਾਂ ਦਾ ਬਹੁਤ ਵੱਡਾ ਮਸਲਾ ਹੈਗਾ, ਇਹ ਰਣਜੀਤ ਇਕੱਲਾ ਲੜ ਰਿਹਾ ਸੀਗਾ, ਇਹ ਕਿਸਾਨਾਂ ਦਾ ਇਕੱਲੇ ਇਕੱਲੇ ਦਾ ਮਸਲਾ ਰਣਜੀਤ ਚੱਕ ਰਿਹਾ ਸੀਗਾ।
ਤੁਹਾਡਾ ਕਹਿਣ ਦਾ ਮਤਲਬ ਵੀ ਕਿਸਾਨ ਅੰਦੋਲਨ ਵਾਲੀ ਲੜਾਈ ਹੁਣ ਕੱਲਾ ਰਣਜੀਤ ਇਸ ਟਾਈਮ ਲੜ ਰਿਹਾ ਸੀ?
ਹਾਂ ਵੀਰੇ, ਲੜ ਹੀ ਰਿਹਾ ਹੈਗਾ। ਤੁਸੀਂ ਮੈਂ ਆਪਾਂ ਬਾਈ ਲੜਾਈ ਉੱਥੇ, ਤੁਸੀਂ ਬਾਈ ਉੱਥੇ ਰਿਹਾ, ਤੁਹਾਡਾ ਚੈਨਲ, ਤੁਸੀਂ ਵੀ ਉੱਥੇ ਰਹੇ ਹੋ। ਆਪਾਂ ਲੜਾਈ ਉੱਥੇ MSP ਦੀ ਲੜ ਕੇ ਆਏ ਆ, ਇਹ ਵੀ ਲੜ ਕੇ ਆਏ ਵੀ ਪਾਤੜਾਂ ਸਾਈਡ ਤੋਂ ਹਰਿਆਣੇ ਤੋਂ ਝੋਨਾ ਆਉਂਦਾ, ਰਾਜਸਥਾਨ ਤੋਂ ਆਉਂਦਾ, ਵੀ ਉਹ ਰੋਕਿਆ ਜਾਵੇ। ਵੀ ਮੰਨ ਲਓ ਉੱਥੇ ਸਰਕਾਰੀ ਖਰੀਦ ਨਹੀਂ ਬਿਹਾਰ 'ਚ, ਉੱਥੋਂ ਚੱਕਿਆ ਝੋਨਾ 500 ਨੂੰ, ਇੱਥੇ ਆ ਕੇ ਵੇਚਤਾ 2100 ਨੂੰ, 2200 ਨੂੰ, ਜਿੰਨਾ ਵੀ ਰੇਟ ਚੱਲਦਾ ਗਾ, ਇਹਨਾਂ ਨੇ ਇੱਧਰ ਆ ਕੇ ਵੇਚ ਦਿੰਦੇ ਆ। ਲੜਾਈ ਤਾਂ ਉਹੀ ਆ ਨਾ, ਉਹ ਕੱਲੀ ਲੜਾਈ ਇਹ ਲੜੀ ਜਾਂਦਾ ਸੀਗਾ। ਤੇ ਅੱਜ ਸਾਰੇ ਕਿਸਾਨ, ਪਰ ਮੈਂ ਇਹ ਕਹਿ ਨਹੀਂ ਸਕਦਾ, ਉਹ ਕਿਸਾਨ ਜਥੇਬੰਦੀਆਂ ਫਿਰਦੀਆਂ ਸਾਰੀਆਂ, ਕੈਮਰਾ ਮਾਰਦੇ ਅੱਜ ਪਹੁੰਚੇ ਵੀ ਆ, ਪਰ ਅੱਜ ਕਾਲ ਛੋਟੀ ਸੀ, ਜਿੱਦੇ ਤੁਸੀਂ ਪੰਜਾਬ ਦੀ ਕਾਲ ਦਿੱਤੀ ਸਾਰੇ ਕਿਸਾਨ ਜਥੇਬੰਦੀਆਂ ਸਾਰੇ ਆਵਾਂਗੇ ਅਸੀਂ। ਹਾਂ
ਪਰ ਕਈ ਵਾਰ ਤੁਹਾਡੇ ਵਰਗੇ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਵਿਹਲੇ ਤੁਰੇ ਫਿਰਦੇ ਆ, ਜਿੱਥੇ ਦੇਖੋ ਉੱਥੇ ਹੀ ਪਹੁੰਚ ਜਾਂਦੇ।
ਵੀਰੇ, ਇਹ ਤਾਂ ਚੱਲੂਗਾ ਹੀ ਕੰਮ। ਜੇ ਇਹਨਾਂ ਬਾਰੇ ਐਂ ਵਿਹਲੇ ਬੂਲੇ ਵਾਲੀਆਂ ਗੱਲਾਂ ਸੁਣਨੀਆਂ ਫਿਰ ਤਾਂ ਨਹੀਂ ਆਪਾਂ ਕਾਮਯਾਬ ਹੋ ਸਕਦੇ। ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨੇ ਤਾਂ ਪਹੁੰਚਣੀ ਆ। ਫਿਰ ਤਾਂ ਭਗਵੰਤ ਮਾਨ ਸਾਹਿਬ ਵੀ ਪਹਿਲਾਂ ਵਿਹਲੇ ਸੀ ਜਦੋਂ ਲੋਕਾਂ ਦੀਆਂ ਲੜਾਈਆਂ ਧਰਨਿਆਂ 'ਚ ਫਿਰਦੇ ਸੀ। ਹਾਂ, ਕਿਸੇ ਨੂੰ Facebook ਹੀ ਕਹਤਾ, ਕਿਸੇ ਨੂੰ ਵਿਹਲੇ ਕਹਤਾ, ਇਹ ਤਾਂ ਚੱਲਣਗੇ ਟੈਗ ਆ। ਪਰ ਚਲੋ ਠੀਕ ਆ, ਲਾਓ, ਅਸੀਂ ਧਰਨਾ ਨਹੀਂ ਲਾਉਂਦੇ, ਅਸੀਂ ਆਉਂਦੇ ਨਹੀਂ ਇਕੱਠਾਂ 'ਚ, ਅਸੀਂ ਕੁਛ ਵੀ ਨਹੀਂ ਕਰਦੇ, ਫਿਰ ਸਾਡਾ ਤੁਸੀਂ ਹੱਲ ਕੱਢ ਕੇ ਰੱਖੋ ਦਿਓ। ਅੱਜ ਅਸੀਂ ਇੱਥੇ ਕਿਉਂ ਆਏ ਆ? ਸਾਡਾ ਪਰਚਾ ਹੋ ਜਾਂਦਾ ਤੇ ਅਸੀਂ ਆਉਂਦੇ ਹੀ ਨਹੀਂ ਸੀ। ਹੁਣ ਸਾਨੂੰ ਵਿਹਲੇ ਕਹਿ ਲਓ, ਕੁਛ ਵੀ ਕਹਿ ਲਓ, ਇਹ ਧਰਨੇ ਵਾਲਾ ਪੰਜਾਬ ਬਣਦਾ, ਇਹ ਬਣੂਗਾ ਯਾਰ। ਤੁਸੀਂ ਸਾਡੇ ਮਸਲੇ ਹੱਲ ਕਰੋ, ਅਸੀਂ ਯਾਰ ਆਪਦੇ ਘਰ ਦੇ ਕੰਮ ਕਰੀਏ, ਨਹੀਂ ਤਾਂ ਅਸੀਂ ਆਵਾਂਗੇ ਵੀਰੇ, ਲੜਦੇ ਰਹਾਂਗੇ।
ਬਿਲਕੁਲ, ਸੋ ਸਾਡੇ ਮਸਲੇ ਹੱਲ ਕਰੋ, ਅਸੀਂ ਆਪਣੇ ਘਰ ਬਹਿੰਦੇ ਆ। ਇਸ ਗੱਲ ਦੇ ਨਾਲ ਸਪੋਰਟ ਜਿਹੜੀ ਕੀਤੀ ਆ ਉਸ ਪੱਤਰਕਾਰ ਦੀ ਜਿਹਦੇ ਨਾਲ ਕੁੱਟਮਾਰ ਹੋਈ ਹੈ, ਕਿਉਂਕਿ ਉਸਨੇ ਇੱਕ ਮੰਡੀ ਦੇ ਵਿੱਚ ਜਾ ਕੇ ਮਸਲਾ ਚੁੱਕਿਆ ਸੀ। ਇਸ ਗੱਲਬਾਤ ਦੇ ਵਿੱਚੋਂ ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਲੱਗਦੀ ਹੈ? ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.